आड़ती एसोसीएशन वालों अपन मंगा लैके भर रोस प्रदर्शन करदरने दिए गए इसे कड़ी के तित अज कपूरथला भी आड़ती एसोसीएशन वालों दाणा मंडी धरना देखे सरकार दीतिया खिलाफ जोरदार नारेबाजी की गई इस दौरान अनाज मंडिया च सटा छाया रहा

लगभग पंजा करोड़ रुपए दी ईपीएफ राशि जारी करना लोडिंग ले लेबर रेट तय न होना प्राइवेट कंपनिया के गोदाम रखे अनाज से आड़त न मिलना आदि शामिल है इस दौरान आरती एसोसिएशन कपूरथला दे प्रधान सुरिंदर कुमार शर्मा ने कहा कि जदों तक ये मंगा नहीं मनिया जा उदो तक मंडी हड़ताल जारी रहेगी उन्होंने कहा कि हड़ताल करना उन्होंने मजबूरी है जिस इसदा प्रभाव समुची खरीद प्रक्रियाते पवेगा शर्मा ने कहा कि ए हड़ताल मुख्य रूप विच केंद्र वलो कनक दी फसल च नमी सुक्कण दे कारण अनाज दी सप्लाई बंद करन अते अनाज ते 25% दी कमीशन बहाल करन नु लेके है ओना कहा कि आरती पंजाब सरकार तो नाराज हन कि आरडीए दा मामला अदालत विच ले जाया गया पर एक बार उन्होंने कमीशन की दर घटाके दो दशमलव फीसदी नहीं कीती गई उन्होंने कहा कि पंजाब पताली हजार आड़ती हैं सरकार दूजे वर्गों मुफ्त बिजली और होर सहूलत दे रही है पर पंजा करोड़ रुपए देना मुश्किल है उन्होंने कहा कि कणक की कमी किसान का कसूर है जेकर कनक समय से नहीं चुपकी गई अते गर्मी दे कारण नमी सुख गई अते वजन काट हो गया था इस विच सरकार ते ट्रांसपोर्ट दी गलती है उना कहा के, के काटे दा पैसा जाता उना दे बकायेदारा तो काट लिया जांदा सी जा दबा बना के इंस्पेक्टर द्वारा जबरदस्ती वसूली कीती जाती सी उना कहा के, के हुन तो बहत्तर घंटे बाद वधी गई किसी भी फसल दे वजन विच कमी लई ओ जिम्मेवार नहीं होंगे

सुदेश शर्मा अजय गुप्ता मोहित शर्मा रोशन लाल आशीष खोसला बलराम कालिया, नरेश गुप्ता साहिल गुप्ता भजन लाल सुरिंदर खुराना, हरिंदर सिंह सेवा सिंह, गौरव अग्रवाल संजीव संजू तरुण चड्डा, बलदेव सिंह टिब्बा शिंगारा सिंह मोमी असीम सूद बलजिंदर सिंह आशु गुप्ता अमनदीप सिंह हरमिंदर सिंह कपिल देव सतपाल आनंद दर्शन सिंह तनु राकेश वधवा नितिन वधवा शिव कुमार विजय शर्मा अशोक शर्मा लखविंदर सिंह लाडी जगमोहन सिंह अविनाश शर्मा अक्षय गुप्ता कपिल गुप्ता रिशु कौड़ा अंकुश कोहली पंकज तीमान परमिंदर सिंह सुरजीत कुमार विजय कुमार समेत सैकड़े लोग हाजिर सन ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਪੰਜਾਬ ਦੀ ਮਜ਼ਦੂਰੀਆਂ ਦੂਜੇ ਸੂਬਿਆਂ ਨਾਲ ਬਹੁਤ ਘੱਟ ਹੈ ਜਿਹੜੀ ਕਿ ਹਰਿਆਣਾ ਵਿੱਚ 2 ਰੁਪਏ ਦਾ ਫਰਕ ਹੈ ਇਸ ਕਰਕੇ ਜੇ ਮਜ਼ਦੂਰੀ ਇੱਥੇ ਘੱਟ ਮਿਲਦੀ ਹੈ ਤੇ ਬਿਹਾਰ ਚ ਜਾਂ ਪ੍ਰਵਾਸੀ ਮਜ਼ਦੂਰ ਸਾਥੀ ਪੰਜਾਬ ਚ ਆ ਕੇ ਕੋਈ ਰਾਜੀ ਨਹੀਂ ਦੂਜੀਆਂ ਕੰਟਰੀਆਂ ਜਾਂਦੇ ਮੱਧਿਆ ਪ੍ਰਦੇਸ਼ ਜਾਂਦੇ ਜਾਂ ਹਰਿਆਣਾ ਚ ਜਾਂਦੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਰਿਕਵੈਸਟ ਕਰਦਾ ਆ ਕਿ ਸਾਡੀਆਂ ਮਜ਼ਦੂਰੀਆਂ ਦੂਜੇ ਸੂਬਿਆਂ ਨਾਲ ਬਰਾਬਰ ਕੀਤੀਆਂ ਜਾਣ ਜੋ ਕਿ ਅਸੀਂ ਵੀ ਮਤਲਬ ਮਜ਼ਦੂਰ ਪੂਰੇ ਮਿਲ ਸਕਣ ਤੇ ਮਜ਼ਦੂਰੀ ਪੂਰੀ ਮਿਲ ਸਕੇ ਤਾਂ ਕੋਸ਼ਾਲ ਹੋ ਸਕੀਏ ਤੇ ਤੁਹਾਨੂੰ ਅਸਲ ਵਿੱਚ ਕਿੰਨੀ ਮਜ਼ਦੂਰੀ ਮਿਲ ਰਹੀ ਹੈ ਪੰਜਾਬ ਸਰਕਾਰ ਤੋਂ 1 ਰੁਪਏ 90 பை ਦੂਜੇ ਨੂੰ ਘਾਟੇ ਤੋ ਤੁਹਾਡੀ ਕੀ ਮੰਗ ਕਿੰਨੀ ਚਾਹੀਦੀ ਆ ਅਸੀਂ 25% ਵਾਧਾ ਸਾਡੇ ਪੰਜਾਬ ਪ੍ਰਧਾਨਕ ਇਸ ਵਿੱਚ ਤੁਲੀ ਨੇ 25% ਵਾਧਾ ਲਿਖ ਕੇ ਦਿੱਤਾ ਲੈ ਕਿ ਜੇ ਨਵੀਂ ਮਜ਼ਦੂਰੀ ਹੈ ਉਸ ਤੋਂ 25% 25% ਵਾਧਾ ਕੀਤਾ ਜਾਵੇ ਤੇ ਬਾਕੀ ਜਗ੍ਹਾ ਮੰਡੀਆਂ ਚ ਵੀ ਇੰਨੀ ਮਜ਼ਦੂਰੀ ਪੰਜਾਬ ਚ ਮਜ਼ਦੂਰੀ ਇੱਕੋ ਜਿਹੀ ਹੈ ਤੁਸੀਂ ਪੰਜਾਬ ਦੇ ਵੱਖ ਸਟੇਟਾਂ ਦੇ ਬਾਰੇ ਦੂਜੇ ਸਟੇਟਾਂ ਚ ਵਾਧੇ ਬਹੁਤ ਬਿੱਤ ਕਰਾਉਂ ਕਿਉਂ ਹੋ ਰਿਹਾ ਦੇਸ਼ ਤਾਂ ਇੱਕ ਹੀ ਹੈ ਹਾਂਜੀ ਦੇਸ਼ ਤਾਂ ਇੱਕ ਹੈ ਬਿੱਤ ਕਰਾਏ ਪੰਜਾਬ ਸਰਕਾਰ ਪਤਾ ਨਹੀਂ ਮੋਦੀ ਪਸੇ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਕੋਈ ਮੁਬਦ ਕਰਦਾ ਜਲੇਬਦੀ ਕਿਉਂ ਨਹੀਂ ਮਤ ਕਰਦਾ ਅਸੀਂ 4 5 7 2 ਹੱਦ ਰਿਕਸ਼ਮੈਂਟ ਲਈ ਪੰਜਾਬ ਚ ਲੜਾਈ ਲੜਾਈ ਕਰਦਾ ਰਹਿਣਾ ਮੰਡੀਆਂ ਬੰਦ ਕਰਦਾ ਇਹਦੇ ਖੁੱਲ ਜਾਂਦੀਆਂ ਇਹਦੇ ਬੰਦ ਹੁੰਦੀਆਂ ਪੂਰਾ ਲੇਬਨ ਦਾ ਵੀ ਸਹਿਯੋਗ ਨਹੀਂ ਦੇਇਆ ਜਿਸ ਕਰਕੇ ਮਜ਼ਦੂਰੀ ਜ ਨਹੀਂ ਵਧਦਾ ਅੱਜ ਦੀ ਪੂਰਾ ਇਤਫਾਕ ਸਾਰੇ ਪੰਜਾਬ ਜ ਕੀਤਾ ਹੈ ਉਹ ਆਰਧੀਆਂ ਦੇ ਸਹਿਯੋਗ ਨਾਲ ਵੀ ਅਸੀਂ ਪੂਰੀ ਕੰਮ ਆਪਣੀ ਹੜਤਾਲ ਨੂੰ ਕੰਮ ਜਬ ਕਰਾਂਗੇ ਤੇ ਮਜ਼ਦੂਰੀਆਂ ਲੈ ਕੇ ਛੱਡਾਂਗੇ ਧੰਨਵਾਦ ਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਮਕਰ ਕਾਲੀਆ ਜੀ ਪ੍ਰਸਕਤਰ ਆਟੀ ਐਸੋਸੀਏਸ਼ਨ ਕਪੂਟਲਾ ਕਾਲੀ ਸਾਬ ਅੱਜ ਸਾਰੇ ਆੜਤੀ ਵੀਰ ਤੇ ਮਜ਼ਦੂਰ ਵਰਗ ਇਕੱਠੇ ਹੋ ਕੇ ਤੁਸੀਂ ਹੜਤਾਲ ਕਰ ਰਹੇ ਹੋ ਧੰਨਾ ਦੇ ਰਹੇ ਹੋ ਮੰਡੀ ਵਿੱਚ ਕੀ ਕਾਰਨ ਹੈ ਕਾਰਨ ਦੇਖੋ ਜੀ ਇਹ 4 ਸਾਲ ਹੋ ਗਏ ਸਰਕਾਰ ਨੇ ਜਿਹੜੀ ਸਾਡੀ ਆਰਥਿਕਤਾ ਫ੍ਰੀਜ਼ ਕਰਤੀ ਆ ਇਹ ਕਿਦਾਂ ਹੋ ਸਕਦਾ ਵੀ ਕੋਈ ਵੀ ਕਿਸੇ ਦੀ ਇਨਕਮ ਫ੍ਰੀਜ਼ ਕਰਦੀ ਹੈ ਮਹਿੰਗਾਈ ਦਾ ਜਮਾਨਾ ਵਾ ਸਾਡੇ ਬੱਚਿਆਂ ਬੱਚਿਆਂ ਦੀ ਰੋਟੀ ਰੋਜੀ ਦਾ ਸਵਾਲ ਹੈਗਾ ਵਾ ਤੇ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਵਾ ਸਰਕਾਰ ਨੂੰ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਉਹਨਾਂ ਦੇ ਜੂਨ ਹੀ ਸਿਰਕਦੀ ਇਹ ਤੁਹਾਡਾ ਧਰਨਾ ਜਿਹੜਾ ਰੋਸ਼ ਆ ਪੰਜਾਬ ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ ਦੋਨਾਂ ਤੇ ਜੀ ਸੈਂਟਰ ਸਰਕਾਰ ਤੇ ਵੀ ਤੇ ਪੰਜਾਬ ਸਰਕਾਰ ਤੇ ਕਿਉਂਕਿ ਮਾਨ ਸਾਹਿਬ ਪਹਿਲਾਂ ਜਦੋਂ ਕਹਿੰਦੇ ਹੁੰਦੇ ਸੀ ਵੀ ਇਹ ਆਰਥੀਆਂ ਦਾ ਤੇ ਜ਼ਿੰਮੇਵਾਰ ਨੋ ਮਾਸਟਰ ਇਸਟਾ ਉਹ ਮੀਸ਼ਾ ਸਾਡੀ ਪੱਖ ਦੀ ਗੱਲ ਕਰਦਾ ਸੀ ਪਰ ਜਦੋਂ ਦੇ ਮੁੱਖ ਮੰਤਰੀ ਬਣੇ ਆ ਕੋਈ ਸਾਡੀ ਸੁਣਵਾਈ ਨਹੀਂ ਕਰਦੇ ਉਹਨਾਂ ਨੇ ਸਾਡੇ ਪੱਖ ਦੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ ਪਰ ਪੰਜਾਬ ਸਰਕਾਰ ਦਾ ਕਹਿਣਾ ਕਿ ਉਹ ਕਿਸਾਨਾਂ ਦੀ ਹਤਾਚੀ ਆ ਆਰਥੀ ਦੀ ਹਤਾਚੀ ਆ ਕਿ ਤੁਹਾਡੇ ਨਾਲ ਕਿਉਂ ਧੱਕਾ ਹੋ ਰਿਹਾ ਹੈ ਆਰਥੀਆਂ ਨਾਲ ਦੇਖੋ ਜੀ ਇਹ ਸਭ ਦਿਖਾਵੇ ਦੀਆਂ ਗੱਲਾਂ ਆ ਉਹਨਾਂ ਲੈਕਚਨ ਆ ਰਹੀ ਆ ਲੈਕਚਨਦਾਰ ਕੇ ਦਬਾਬ ਆ ਰਹੇ ਸਾਡੇ ਪੰਜਾਬ ਪ੍ਰਧਾਨ ਦੇ ਉੱਪਰ ਵੀ ਵੀ ਤੁਸੀਂ ਹੜਤਾਲ ਖੋਲੋ ਪਰ ਮਸਲਾ ਜਿਹੜਾ ਸਾਡੇ ਅਹੀਂ ਜਿਹੜੀਆਂ ਮੰਗਾਈਆਂ ਇੱਕ ਤਾਂ ਦੇਖੋ ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਆ ਘੱਟੋ ਘੱਟ 25% ਮਜ਼ਦੂਰੀ ਵਧਣੀ ਚਾਹੀਦੀ ਆ ਜਿੱਦਾਂ ਮਹਿੰਗਾਈ ਹਰਿਆਣੇ ਦੇ ਤਰਜ਼ ਦੇ ਉੱਪਰ ਸਾਡੀ ਆੜਤ ਵਧਣੀ ਚਾਹੀਦੀ ਆ ਤੇ ਹੋਰ ਵੀ ਸਾਡਾ ਏਪੀ ਵਗੈਰਾ ਏਪੀ ਫੰਡ ਜਿਹੜਾ 50 ਲੱਖ ਰੁਪਏ ਰੱਖਿਆ ਸਰਕਾਰ ਨੇ ਦੱਬਿਆ ਹੋਇਆ ਉਹ ਵੀ ਵਾਪਸੀ ਹੋਣੀ ਚਾਹੀਦੀ ਆ ਹੋਰ ਕਈ ਛੋਟੀਆਂ-ਛੋਟੀਆਂ ਮੰਗਾਵਾਂ ਜਿਹੜੀਆਂ ਹੈਗੀਆਂ ਸਾਡੀਆਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਮੈਸੇਜ ਦਿਖੋ ਜੀ ਉਹ ਪੈਲ ਦੇ ਆਧਾਰ ਤੇ ਉੱਪਰ ਸਾਡੀ ਆੜਤ ਦਾ ਮਸਲਾ ਹੱਲ ਕਰੇ ਲੇਬਰ ਦਾ ਡੇਟ ਮਤਾਵੇ ਤਾਂ ਤਾਂ ਕਿ ਜਿਹੜਾ ਕੰਮ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ ਇੱਕ ਗੱਲ ਹੋਰ ਆ ਵੀ ਉਹਨਾਂ ਨੇ ਰਾਈਸ ਸਿਸਟਮ ਜਿਹੜੇ ਹੈ ਸ਼ੇਂਦਰ ਵਾਲੇ ਨੇ ਵੱਡੀ ਜਿਹੜੀ ਪ੍ਰੋਬਲਮ ਆ ਫੇਰ ਤੱਕ ਚੋਲ ਜਿਹੜੇ ਗਦਾਮਾਂ 'ਚ ਪਏ ਆ ਸਰਕਾਰ ਦਾ ਪੰਜਾਬ ਵਾਲਾ ਬਿਲਕੁਲ ਕਿਉਂਕਿ ਜੇ ਉਹ ਚੋਲ ਨਹੀਂ ਚੱਕੇ ਜਾਂਦੇ ਤੇ ਛੇਦਰ ਵਾਲੇ ਨੇ ਝੋਨਾ ਨਹੀਂ ਚੱਕਣਾ ਜਿਹਦਾ ਕਰਕੇ ਫੇਰ ਪ੍ਰੋਬਲਮ ਉੱਥੇ ਦੇ ਉੱਤੇ ਖੜੀ ਰਹਿਣੀ ਆ ਇਹ ਸਾਰੀਆਂ ਜਿਹੜੀਆਂ ਮੰਗਾਂ ਆ ਉਹ ਮੰਨੀਆਂ ਪੈਣੀਆਂ ਸਰਕਾਰ ਨੂੰ ਜਿੰਨੀ ਦਰ ਨਹੀਂ ਮੰਗਦੀ ਮੰਨਦੀ ਓਨੀ ਦਰ ਅੰਨ ਮਿੱਥੇ ਸਮੇਂ ਦੀ ਹੜਤਾਲ ਆ ਕੋਚਾ ਦਾ ਹੀ ਭੁੱਖ ਹੜਤਾਲ ਤੇ ਬੈਨ ਮਜ਼ਦੂਰ ਹੈ ਜੀ ਤੁਹਾਨੂੰ ਹਾਂਜੀ ਸਰ ਕੀ ਨਾਂ ਤੁਹਾਡਾ ਮੇਰਾ ਨਾਂ ਸੁਰਿੰਦਰ ਕੁਮਾਰ ਰਾਜੀ ਪ੍ਰਧਾਨ ਮੰਡੀ ਆਰਟੀਐਸ ਕੰਪੂਟਰ ਠੀਕ ਹੈ ਜੀ ਪ੍ਰਧਾਨ ਜੀ ਅੱਜ ਤੁਸੀਂ ਧਰਨੇ ਤੇ ਬੈਠੇ ਹੋ ਕੀ ਕਾਰਨ ਆ ਤੰਦਰ ਬੈਠਣਾ ਕਾਰਨ ਇਹ ਸਰਕਾਰ ਨੇ ਸਾਡੀ ਦਾਮੀ ਜੜੀ ਆ 2019 ਤੋਂ 40 ਪਰਵੇ ਪਰ ਹੀ ਕਦੇ ਕਾਊਂਟਰ ਕਰ ਦਿੱਤੀ ਆ ਜਦ ਕਿ 22% ਮੁਤਾਬਕ ਸਾਡੀ ਆ ਦਾਮੀ ਜੜੀ ਆ ਉਹ ਤਕਰੀਬਨ 12 ਰੁਪਏ 12 ਪੈਸੇ ਘਟਾ ਹੈ ਅੱਜ ਦੇ ਹਿਸਾਬ ਨਾਲ ਠੀਕ ਹੈ ਜੀ ਤੇ ਹੋਰ ਕੀ ਤੁਹਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਾਂ ਤੁਹਾਡੀਆਂ ਹੋਰ ਕਾਫੀ ਪਰੇਸ਼ਾਨੀਆਂ ਆਈਆਂ ਜਿਹੜੀਆਂ ਇੱਕ ਤੇ ਦਾਮੇ 22% ਕੀਤੀ ਜਾਵੇ ਦੂਜੀ ਆ ਕਿ ਲੇਬਰੇਟ ਵਧਾਉਣ ਸੰਬੰਧੀ ਆ ਕਿ ਲੇਬਰੇਟ ਵਧਾਇਆ ਜਾਵੇ ਇੱਕ ਮੋਗੇ ਜਿਹੜੀ ਆ ਉਹ ਤੇਪੇ ਕਾਉਂਟਰਾਂ ਨੇ ਔਰ ਦਿੱਤੀ ਜਿਹੜੇ ਮੰਡੀ ਦੇ ਚਲੋ ਜਿਸ ਦਾ ਮਾਲ ਪਿਆ ਵਾ ਤੇ ਚੌਥੀ ਆਈਪੀਐਫ ਤੇ ਐਫਪੀਆਈ ਨੇ 50 ਕਰੋੜ ਰੁਪਏ ਲਗਭਗ ਸਾੜਾ ਦੇਨਦਾਰਾ ਉਹਦੇ ਨਹੀਂ ਰਹੀ ਤੇ ਬਾਕੀ ਮੌਸਰ ਮੀਟਰ ਇਹਨਾਂ ਨੇ ਮੌਸਰ ਕੱਟ ਲਾਇਆ ਸਾਨੂੰ ਕਣਕ ਦੇ ਉੱਤੇ ਪੀਸੇ ਸਾਡੇ ਛੋਟਾ ਸੀ ਚਾਉਂਦੇ ਸਾਨੂੰ ਕੋਈ ਸ਼ਾਰਟੇਜ ਨਾ ਘਟੀ ਜਾਵੇ ਸਾਨੂੰ ਵਾਪਸ ਕੀਤੀ ਜਾਵੇ ਪਰ ਤਾਂ ਜੀ ਦੇਖਣ ਚਾ ਰਿਹਾ ਜੇ ਆੜਤੀਆਂ ਨਾਲਾ ਤੁਹਾਡੇ ਨਾਲ ਮਜ਼ਦੂਰ ਵਰਗੀ ਬੈਠਾ ਵਾ ਇਹ ਕਿਉਂ ਸਾਧ ਦੇ ਰਹੇ ਤੁਹਾਡਾ ਇਹਨਾਂ ਦੇ ਜਿਹੜੇ ਲੇਬਰੇਟ ਹੈ ਲੋਡਿੰਗ ਦਾ ਬਹੁਤ ਘੱਟ ਹੈ ਜੀ 1 ਰੁਪਿਆ 94 ਪੈਸੇ ਆ ਜਦ ਕਿ 3 ਰੁਪਿਆ 30 ਪੈਸੇ ਅਨਲੋਡਿੰਗ ਰੇਟ ਹੈ ਇਹਨਾਂ ਦਾ ਠੀਕ ਹੈ ਜੀ ਉਹਨਾਂ ਦੇ ਜਿਹੜੇ ਅਨਲੋਡ ਕਰ ਰਿਹਾ ਗਦਾਮਾਂ ਚ ਉਹਨਾਂ ਨੂੰ ਵਾਧੇ ਰੇਟ ਮਿਲ ਰਿਹਾ ਇਹਨਾਂ ਨੂੰ ਘੱਟ ਰੇਟ ਮਿਲ ਰਿਹਾ ਅੱਜ ਤੁਸੀਂ ਫਸਲਾਂ ਦੀ ਗ੍ਰਿਦੋਫੋਟ ਬੰਦ ਕੀਤੀ ਹੈ ਤੇ ਜ਼ਮੀਨਦਾਰਾਂ ਦੇ ਕਿੱਦਰੀ ਆਏਗੀ ਨੇ ਜੀ ਜ਼ਿੰਮੇਦਾਰ ਭਰਾ ਸਾਡੇ ਨਾਲ ਸਹਿਮਤ ਵਾ ਕਿਉਂਕਿ ਗੌਰਮੈਂਟ ਕੋ ਝੋਨੇ ਦੀ ਸਟੋਰੇਜ ਵਾ ਚੌੜਾ ਦੀ ਸਟੋਰੇਜ ਵਾ ਤੇ ਜਗ੍ਹਾ ਨਹੀਂ ਗਈ ਇਸ ਕਰਕੇ ਇਹਦੇ ਸ਼ਰਾਂ ਵਾਲੇ ਆ ਉਹ ਝੋਨਾ ਲੋਨ ਤਿਆਰ ਨਹੀਂ ਅੱਜ ਪਹਿਲੀ ਤਰੀਕ ਤੋਂ ਤੁਸੀਂ ਧੰਨਾ ਦਿੱਤਾ ਹੜਤਾਲ ਕੀਤੀ ਹੈ ਤੇ ਕਿੰਨੇ ਦਿਨ ਤੱਕ ਚੱਲੂਗੀ ਇਹ ਅਨੁਮੱਤੇ ਸਮੇ ਲਈ ਹੈ ਜਿੰਨੇ ਜਦੋਂ ਸਰਕਾਰ ਸਾਡੀ ਮੰਗਾਂ ਮੰਨੇਗੀ ਫਿਰ ਅਸੀਂ ਇਹਨੂੰ ਭੁਲਾਗੇ ਠੀਕ ਹਾਂਜੀ ਸਰ ਕੀ ਨਾਂ ਤੁਹਾਡਾ ਰਣਜੀਤ ਸਿੰਘ ਜੀ ਠੀਕ ਹੈ ਜੀ ਸਾਰਾ ਤੁਸੀਂ ਧਰਨਾ ਦੇ ਰਹੇ ਹੋ ਮੰਡੀ 'ਚ ਬੈਠੇ ਸਾਰੇ ਆੜਤੀ ਦੇ ਮਜ਼ਦੂਰ ਵਰਗ ਨਾਲ ਕੀ ਤੁਹਾਡੀਆਂ ਮੰਗਾਂ ਹਨ ਸਾਡੀ ਪਹਿਲੀ ਤੇ ਮੰਗ ਇਹ ਹੈ ਜੀ ਵੀ ਸਾਡੀ ਜਿਹੜੀ ਆੜਤ ਹੈ ਉਹ 2.5% ਜਿਵੇਂ ਪਹਿਲੇ ਸੀ ਉਵੇਂ ਹੀ ਕਰਤੀ ਹੈ ਦੂਸਰੀ ਮੰਗ ਸਾਡੀ ਲੇਬਰ ਦੀ ਹੈ ਵੀ ਲੇਬਰ ਦੀ ਜਿਹੜੀ ਲੇਬਰ ਹੈ ਇਹ ਜਰੂਰ ਪਹਿਲੇ ਨਾਲ ਡਿਊਟੀ ਜਰੂਰ ਕਰਨੀ ਚਾਹੀਦੀ ਹੈ ਇਸ ਤੋਂ ਲਾਵਾ ਹੋਰ ਤੁਹਾਡੀਆਂ ਕੀ ਪੈਂਡਿੰਗ ਮੰਗਾਂ ਹੋਰ ਸਾਡੀਆਂ ਪੈਂਡਿੰਗ ਮੰਗਿਆ ਸਾਡੇ ਸਾਡੇ ਪੈਸੇ ਜਿਹੜੇ ਅੱਠ ਦੇ ਪੁਰਾਣੇ ਬਕਾਇਆ ਸਰਕਾਰ ਵੱਲ ਪਿਆ ਉਹ ਸਾਨੂੰ ਦੇ ਦੇ ਕਿੰਨੇ ਚਿਰ ਦਾ ਬਕਾਇਆ ਹੈ ਇਹ ਬਕਾਇਆ ਤਾਂ ਸਾਡਾ 5-6 ਸਾਲ ਦਾ ਪਿਆ ਜੀ ਇਹਨਾਂ 50 ਕਰੋੜ ਰੁਪਈਆ ਸਾਡਾ ਬਣਦਾ ਇਹਨਾਂ ਕੀ ਕਾਰਨ ਕੀ ਆ ਜਿਹੜਾ ਨਾ ਨਾ ਸਰਕਾਰ ਕਿਉਂ ਨਹੀਂ ਬਕਾਇਆ ਕਲੀਅਰ ਕਰਦੀ ਸਰਕਾਰਾਂ ਬਾਦਸ਼ਾਹ ਜੀ ਉਹਨਾਂ ਨੂੰ ਅਸੀਂ ਆਹ ਹੋਰ ਇਸੇ ਕਰਕੇ ਤਾਂ ਅਸੀਂ ਉਹਨਾਂ ਦੁਵਾਲੇ ਹੋਏ ਆ ਇਹ ਪਾਈ ਸਾਡਾ ਦਿਓ ਪਿਛਲਾ ਬਕਾਇਆ ਗਾਂ ਸਾਨੂੰ ਦਿਓ ਅੱਜ ਤੁਸੀਂ ਸਾਰੇ ਪੰਜਾਬ ਦੀ ਮੰਡੀਆਂ 'ਚ ਹੜਤਾਲ ਕੀਤੀ ਆੜਤੀਆਂ ਨੇ ਤੇ 15 ਤਰੀਕ ਨੂੰ ਪੰਚਾਇਤੀ ਚੋਣਾਂ ਨੇ ਤੇ ਤੁਹਾਨੂੰ ਨੁਕਸਾਨ ਨਹੀਂ ਹੋਏਗਾ ਸਰਕਾਰ ਨੂੰ ਸਰਕਾਰ ਨੂੰ ਨੁਕਸਾਨ ਤਾਂ ਹੋਏਗਾ ਹੀ ਇਹਨਾਂ ਗੱਲਾਂ ਦਾ ਜੋ ਸਾਡੇ ਨਾਲ ਨਿਭੜੇ ਸਹੀ ਤੇ ਵੀ ਸਰਕਾਰ ਦੇ ਨਾਲ ਹੈ ਜੇ ਸਾਡੇ ਨਾਲ ਸਰਕਾਰ ਨੇ ਨਿਭਣੀ ਤਾਂ ਹੀ ਸਰਕਾਰ ਨਾਲ ਕੰਮ ਹੋਣਾ ਹੈ ਤੁਸੀਂ ਅਨਮਿੱਥੇ ਸਮੇਂ ਲਈ ਅਜ ਹੜਤਾਲ ਕੀਤੀ ਕੋਈ ਸਰਕਾਰ ਦਾ ਤਾਂ ਸੁਨੇਹਾ ਆਇਆ ਤੁਹਾਡੀ ਮੰਗਾਂ ਮੰਨਣ ਅੱਜ ਪਹਿਲਾਂ ਦੇਣਾ ਜੀ ਦੇਖੋ ਕੀ ਕਰਦੀ ਸਰਕਾਰ ਠੀਕ ਜੀ ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਕੀ ਤੁਹਾਡੇ ਅਗਲੇ ਪ੍ਰੋਗਰਾਮ ਹੋਣਗੇ ਫਿਰ ਅਸੀਂ ਸਲਾਹ ਕਰਾਂਗੇ ਸਾਰੇ ਸਾਰੇ ਪੰਜਾਬ ਲੈਵਲ ਤੇ ਬੈਠ ਕੇ ਧਰਨਾ ਜਾਈ ਵੀ ਰੱਖਾਂਗੇ ਹੁੰਦਾ ਧਰਨਾ ਤੁਹਾਡਾ ਕੋਈ ਤਾਂ ਚੱਲੇਗਾ ਇਹ ਵੀ ਮੇਰੇ ਅਨਮਿੱਥੇ ਤੇ ਵਿਲੀਏ ਜੇ ਸਰਕਾਰ ਨਹੀਂ ਗੱਲ ਕਰਦੀ ਹੈ ਤੇ ਚੱਲ ਜੀ ਜਾਣਾ ਠੀਕ ਹੈ ਜੀ ਧੰਨਵਾਦ ਜੀ